ਖਰੜ ਦੇ ਵਾਰਡ ਨੰਬਰ16 ਤੋਂ ਆਜ਼ਾਦ ਉਮੀਦਵਾਰ ਮਨਦੀਪ ਸਿੰਘ, ਜਿਨ੍ਹਾਂ ਦਾ ਚੋਣ ਨਿਸ਼ਾਨ ਟਰੈਕਟਰ ਹੈ, ਉਹਨਾਂ ਦੇ ਵੱਲੋਂ ਵੀ ਚੋਣ ਪ੍ਰਚਾਰ ਤੇਜ਼ ਕਰ ਦਿੱਤਾ ਗਿਆ ਹੈ। ਅੱਜ ਉਹਨਾਂ ਗੁੱਗਾ ਮਾੜੀ ਦੇ ਲਾਗ ਪਾਸ ਡੋਰ ਟੂ ਡੋਰ ਕੰਪੇਨ ਕੀਤੀ ਅਤੇ ਲੋਕਾਂ ਨੂੰ ਆਪਣੇ ਹੱਕ ਦੇ ਵਿੱਚ ਵੋਟ ਪਾਉਣ ਦੇ ਲਈ ਅਪੀਲ ਕੀਤੀ। ਆਓ ਤੁਹਾਨੂੰ ਦਿਖਾਉਂਦੇ ਹਾਂ ਲਾਈਵ ਤਸਵੀਰਾਂ। ਖਰੜ ਤੋਂ ਡੇਵਿਡ ਵਰਮਾ ਦੀ ਖਾਸ ਰਿਪੋਰਟ।
ਪਾਰਟੀ ਕਿਹੜੀ ਆ? ਵੈਰੀ ਗੁੱਡ, ਠੀਕ ਹੈ, ਕੀਪ it up.
ਇਹ ਉਹਨਾਂ ਦਾ ਬੇਟਾ ਹੀ ਹੈ ਆਪਣਾ।
ਜਿਹੜੇ ਕੇਸਰ ਸਿੰਘ ਸੀਗੇ।
ਕੇਸਰ ਸਿੰਘ ਦਾ ਬੇਟਾ ਹੈ ਇਹ। ਜਿਹੜੇ ਐਮਸੀ ਪਹਿਲਾਂ ਆਪਣੇ ਐਮਸੀ ਸੀ, ਉਹਨਾਂ ਦਾ ਬੇਟਾ ਹੀ ਹੈ।
ਅੱਛਾ, ਅੱਛਾ, ਅੱਛਾ।
ਸ਼ਨੀਵਾਰ ਆ ਹੁਣ। ਅਗਲੇ ਸ਼ਨੀਵਾਰ।
ਅੱਛਾ, ਅੱਛਾ।
ਜਿੱਤੂੰਗਾ ਵੀ ਜਿੱਤੂੰਗਾ, ਜਿੱਤੂੰਗਾ ਵੀ ਜਿੱਤੂੰਗਾ, ਜਿੱਤੂੰਗਾ। ਮਨਦੀਪ ਸਿੰਘ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਕੇਸਰ ਸਿੰਘ ਦੀ ਬੱਲੇ ਬੱਲੇ, ਬਾਕੀ ਸਾਰੇ ਥੱਲੇ ਥੱਲੇ। ਜਿੱਤੂੰਗਾ ਵੀ ਜਿੱਤੂੰਗਾ, ਟਰੈਕਟਰ ਵਾਲਾ ਜਿੱਤੂਗਾ। ਆਮ ਆਦਮੀ ਪਾਰਟੀ ਮੁਰਦਾਬਾਦ, ਆਮ ਆਦਮੀ ਪਾਰਟੀ।
ਚਲੋ ਆ ਜਾਓ।
ਤੁਹਾਨੂੰ ਵੋਟ ਕਰਿਓ, ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਬਣਾਇਓ, ਜ਼ਰੂਰ, ਜਿਵੇਂ ਸਾਡੇ ਫਾਦਰ ਸਾਹਿਬ ਨੂੰ ਬਣਾਇਆ।
ਬਿਲਕੁਲ ਜੀ।
ਮੈਂ ਕਹਿ ਦੂੰਗਾ ਬਾਬੂ ਨੂੰ। ਹਾਲੇ ਤਾਂ ਸਿੰਪਲ ਬੋਲਦੇ, ਜਦੋਂ ਮਾਈਕ ਦੇ ਫਿਰ ਲੱਤਾਂ ਕਰ।
ਆਇਆ ਐਸੇ।
ਚਲੋ ਕਹਿ ਦਿਓ ਨਾ ਜੀ, ਫਿਰ ਤੁਹਾਡੀਆਂ ਹੈਗੀਆਂ ਲਿਸਟ ਅੰਕਲ ਭੇਜ ਦੇਣਗੇ, ਹੈ ਨਾ? ਠੀਕ ਹੈ।
ਠੀਕ ਹੈ ਸਰ, ਧਿਆਨ ਰੱਖਣਾ। ਕੋਈ ਗੱਲ ਨਹੀਂ ਸਰ, ਕੋਈ ਗੱਲ ਨਹੀਂ ਸਰ, ਠੀਕ ਹੈ। Thank you sir.
ਠੀਕ ਹੈ ਜੀ, thank you.
ਇੱਥੇ ਸਾਨੂੰ ਬਹੁਤ ਪਿਆਰ ਮਿਲਿਆ। ਸਾਡੇ ਫਾਦਰ ਸਾਹਿਬ ਨੇ ਬਹੁਤ ਕੰਮ ਕੀਤੇ ਹੋਏ ਆ, ਤਾਂ ਹੀ ਸਾਨੂੰ ਉਰੇ ਪਿਆਰ ਮੁਹੱਬਤ ਮਿਲ ਰਿਹਾ। ਤੇ ਇਸ ਕਰਕੇ ਅਸੀਂ ਚਾਹੁੰਦੇ ਹਾਂ ਕਿ ਸਾਡੇ ਵੋਟਰ ਐਂਡ ਸਪੋਰਟਰ ਸਾਨੂੰ ਅੱਗੇ ਲੈ ਕੇ ਆਉਣ ਤੇ ਵੱਧ ਤੋਂ ਵੱਧ ਵੋਟਾਂ ਪਾ ਕੇ ਸਾਨੂੰ ਜਿਤਾਉਣ ਉਰੇ ਤੋਂ। ਚੋਣ ਨਿਸ਼ਾਨ ਆਪਾਂ ਟਰੈਕਟਰ ਮਿਲਿਆ ਜੀ, ਤੇ 5 ਨੰਬਰ ਤੇ ਆ, ਤੇ ਦੁਸਹਿਰਾ ਗਰਾਊਂਡ 'ਚ ਪੈਣੀ ਆ ਤੇ ਆਪਣਾ ਸੀਨੀਅਰ ਸਿਟੀਜ਼ਨ 'ਚ ਪੈਣੀ ਆ।
ਫੜ ਲਓ, ਉੱਪਰ ਚੱਕ ਲਓ।
ਜਿੱਤੂਗਾ ਵੀ ਜਿੱਤੂਗਾ, ਜਿੱਤੂਗਾ ਵੀ ਜਿੱਤੂਗਾ, ਟਰੈਕਟਰ ਵਾਲਾ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਟਰੈਕਟਰ ਵਾਲਾ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਟਰੈਕਟਰ ਵਾਲਾ ਜਿੱਤੂਗਾ। ਮਨਦੀਪ ਸਿੰਘ ਦੀ। ਜਿੱਤੂਗਾ ਵੀ ਜਿੱਤੂਗਾ, ਮਨਦੀਪ ਸਿੰਘ ਜਿੱਤੂਗਾ। ਜਿੱਤੂਗਾ ਵੀ ਜਿੱਤੂਗਾ, ਮਨਦੀਪ ਸਿੰਘ ਜਿੱਤੂਗਾ।